ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰੀਆਂ ਭੈਣਾਂ ਨੂੰ। ਅੱਜ ਆਪਾਂ ਆਪਣੀਆਂ ਭੈਣਾਂ ਨੂੰ ਜੀਨ ਦੀ ਪੈਂਟ ਤੋਂ ਕੁਝ ਨਵਾਂ ਬਣਾਉਣਾ ਸਿਖਾਉਂਦੇ ਆ ਜੀ। ਦੇਖੋ, ਜੀਨ ਦੀ ਪੈਂਟ ਅਕਸਰ ਆਪਣੇ ਹਰ ਇੱਕ ਦੇ ਘਰ ਵਿੱਚ ਪਈ ਹੁੰਦੀ ਹੈ ਜੀ। ਦੇਖੋ, ਕਈ ਵਾਰ ਕੀ ਹੁੰਦਾ ਜੀ, ਬੱਚੇ ਵੈਸੇ ਹੀ ਨਹੀਂ ਪਾਉਂਦੇ, ਜਾਂ ਫਿਰ ਇਹ ਉੱਚੀ ਹੋ ਜਾਂਦੀ ਹੈ, ਜਾਂ ਕਲਰ ਇਹਦਾ ਫਰਕ ਪੈ ਜਾਂਦਾ ਗੋਡਿਆਂ ਕੋਲੋਂ, ਹਨਾ, ਜਾਂ ਟੋਕ ਵਗੈਰਾ ਲੱਗੀ ਹੁੰਦੀ ਹੈ ਜੀ। ਇਸ ਕਰਕੇ ਇਹਨੂੰ ਬੱਚੇ ਨਹੀਂ ਪਾਉਂਦੇ, ਤਾਂ ਇਹਨੂੰ ਆਪਾਂ ਫਾਲਤੂ ਸੁੱਟ ਦਿੰਦੇ ਆਂਗੇ। ਦੇਖੋ, ਅੱਜ ਆਪਾਂ ਤੁਹਾਨੂੰ ਇਹ ਤੋਂ ਇੱਕ ਬਹੁਤ ਵਧੀਆ ਚੀਜ਼ ਬਣਾ ਕੇ ਦਿਖਾਉਂਦੇ ਆ, ਜਿਹੜੀ ਕਿ ਆਪਣੇ ਹਰ ਇੱਕ ਭੈਣ ਦੇ ਕੰਮ ਆਊਗੀ। ਦੇਖੋ, ਆਪਾਂ ਜਿਵੇਂ ਇੱਕ ਸਾਈਡ ਇਸ ਤਰ੍ਹਾਂ ਲੈ ਲੈਣੀ ਹੈ ਜੀ। ਸਭ ਤੋਂ ਪਹਿਲਾਂ ਜਿੱਥੋਂ ਮੂਹਰੀ ਨੂੰ ਫੋਲਡ ਕੀਤਾ ਆਪਾਂ ਉੱਥੋਂ ਇਹਨੂੰ ਕੱਟਤਾ। ਉਸ ਤੋਂ ਬਾਅਦ ਜਿਹੜੀ ਸੀਨ ਲੱਗੀ ਹੁੰਦੀ ਹੈ ਜੀ ਸਾਈਡ ਵਾਲੀ, ਆਪਾਂ ਉੱਥੋਂ ਕੱਟ ਦਿੰਦੇ ਹਾਂ ਝੋਲੀ ਵਾਲੇ ਪਾਸੋਂ। ਤੇ ਉਸ ਤੋਂ ਬਾਅਦ ਦੇਖੋ ਜੀ, ਝੋਲੀ ਕੋਲੋਂ ਕੱਟ ਕੇ ਆਪਾਂ ਇਹਨੂੰ ਲੈ ਲੈਂਦੇ ਹਾਂ ਸਿੱਧਾ ਸਿੱਧਾ ਪੀਸ। ਉਸ ਤੋਂ ਬਾਅਦ ਦੇਖੋ, ਆਪਾਂ ਇਹਨੂੰ ਕੱਟਿਆ ਜੀ ਜਿੱਥੋਂ, ਉੱਥੋਂ ਨਾ ਸੀਨ ਆਈ ਹੋਈ ਹੈ, ਥੋੜਾ ਜਿਹਾ ਭਾਰ ਹੈ, ਉੱਥੋਂ ਆਪਾਂ ਇਹਨੂੰ ਕੱਟ ਕੇ ਸਿੱਧਾ ਸਿੱਧਾ ਪੀਸ ਕਰ ਲਾਂਗੇ ਇਹਦਾ। ਜਿਵੇਂ ਦੇਖੋ, ਨੀਚੋਂ ਪੈਂਟ ਭੀੜੀ ਹੈ, ਉੱਪਰੋਂ ਲੂਜ਼ ਹੈ, ਖੁੱਲੀ ਹੁੰਦੀ ਹੈ ਝੋਲੀ ਕੋਲੋਂ ਆ ਕੇ। ਇਸ ਕਰਕੇ ਆਪਾਂ ਸਭ ਤੋਂ ਪਹਿਲਾਂ ਇਹਨੂੰ ਸਿੱਧਾ ਸਿੱਧਾ ਪੀਸ ਕਰ ਲਾਂਗੇ। ਸਿੱਧਾ ਸਿੱਧਾ ਪੀਸ ਕਰਨ ਤੋਂ ਬਾਅਦ, ਉਸ ਤੋਂ ਬਾਅਦ ਆਪਾਂ ਕੱਟਾਂਗੇ ਜੀ ਆਪਣੇ ਪੀਸ ਜਿਹੜੇ ਕਿ ਆਪਾਂ ਨੂੰ ਚਾਹੀਦੇ ਹੋਣਗੇ। ਦੇਖੋ, ਮੈਂ ਜਿਵੇਂ ਕੱਟੂੰਗੀ ਜੀ ਇਹ ਦਸ ਇੰਚ ਦਾ ਪੀਸ, ਦਸ ਇੰਚ ਦਾ ਆਪਾਂ ਇੱਕ ਪੀਸ ਲਵਾਂਗੇ। ਬਾਕੀ ਤੁਸੀਂ ਦੇਖੋ ਆਪਣੇ ਹਿਸਾਬ ਨਾਲ ਵੱਧ ਘੱਟ ਤੁਸੀਂ ਲੈ ਸਕਦੇ ਹੋ ਜੀ। ਜਿਵੇਂ ਆਪਾਂ ਦਸ ਇੰਚ ਦਾ ਪੀਸ ਲੈਤਾ, ਤੁਸੀਂ ਬਾਰਾਂ ਇੰਚ ਦਾ ਲੈ ਸਕਦੇ ਹੋ, ਤੇਰਾਂ ਇੰਚ ਦਾ ਲੈ ਸਕਦੇ ਹੋ। ਤੁਸੀਂ ਜਿਸ ਹਿਸਾਬ ਨਾਲ ਕੋਈ ਵੱਡਾ ਕੁਝ ਬਣਾਉਣਾ ਚਾਹੁੰਦੇ ਹੋ ਤਾਂ ਤੁਸੀਂ ਵੱਡਾ ਲੈ ਸਕਦੇ ਹੋ। ਜਿਸ ਹਿਸਾਬ ਨਾਲ ਆਪਾਂ ਛੋਟਾ ਪੀਸ ਬਣਾਉਣਾ ਚਾਹੁੰਦੇ ਹਾਂ ਜੀ, ਆਪਾਂ ਉਸ ਹਿਸਾਬ ਨਾਲ ਇਹ ਪੀਸ ਲੈਤਾ ਦਸ ਇੰਚ ਦਾ। ਅੱਠ ਇੰਚ ਇਹਦੀ ਚੌੜਾਈ ਹੈ ਤੇ ਦਸ ਇੰਚ ਇਹਦੀ ਲੰਬਾਈ ਹੈ। ਆਪਾਂ ਇੱਕ ਇਸ ਤਰ੍ਹਾਂ ਪੀਸ ਲੈਤਾ ਜੀ ਸਭ ਤੋਂ ਪਹਿਲਾਂ। ਉਸ ਤੋਂ ਬਾਅਦ ਦੇਖੋ ਲਵਾਂਗੇ ਜੀ ਆਪਣੇ ਦੂਸਰੇ ਪੀਸ। ਦੇਖੋ, ਇਹਦੇ ਵਿੱਚ ਆਪਾਂ ਨੂੰ ਇੱਕ ਨੈੱਟ ਚਾਹੀਦੀ ਹੈ ਜੀ, ਇੱਕ ਚਾਹੀਦੀ ਹੈ ਟਰਾਂਸਪੇਰੈਂਟ ਸ਼ੀਟ। ਟਰਾਂਸਪੇਰੈਂਟ ਸ਼ੀਟ ਆਪਣੇ ਕੋਲੇ ਵੈਸੇ ਲਿਫਾਫੇ ਪਏ ਹੁੰਦੇ ਜੀ, ਜਿਵੇਂ ਸੂਟਾਂ ਵਾਲੇ ਲਿਫਾਫੇ ਹੁੰਦੇ ਆ, ਕੰਬਲਾਂ ਵਾਲੇ, ਆਪਾਂ ਉਹ ਵੀ ਇਹਦੇ ਵਿੱਚ ਵਰਤ ਸਕਦੇ ਹਾਂ। ਦੇਖੋ, ਜਿਵੇਂ ਮੇਰੇ ਕੋਲੇ ਪਈ ਸੀ ਜੀ ਇਹ ਨੈੱਟ। ਪਹਿਲਾਂ ਵੀ ਮੈਂ ਇਹ ਨੈੱਟ ਤੋਂ ਕਾਫੀ ਸਾਰੀਆਂ ਚੀਜ਼ਾਂ ਆਪਣੀਆਂ ਭੈਣਾਂ ਨੂੰ ਬਣਾਉਣੀਆਂ ਸਿਖਾਈਆਂ ਹੋਈਆਂ ਨੇ ਜੀ। ਇਹ ਨੈੱਟ ਆਮ ਤੌਰ ਤੇ ਵੀਹ ਕੁ ਰੁਪਏ ਮੀਟਰ ਲੈਸਾਂ ਵਾਲੀ ਦੁਕਾਨ ਤੋਂ ਹੀ ਮਿਲ ਜਾਂਦੀ ਹੈ ਜੀ। ਦੇਖੋ, ਇਹ ਨੈੱਟ ਵੀ ਬਹੁਤ ਕੰਮ ਆਉਂਦੀ ਹੈ। ਜੇ ਆਪਾਂ ਇੱਕ ਮੀਟਰ ਲਿਆ ਕੇ ਰੱਖ ਲਈਏ ਤਾਂ ਦੇਖੋ ਇੱਕ ਮੀਟਰ ਲੈਸ ਆਪਣੇ ਕਾਫੀ ਸਾਰੀਆਂ ਚੀਜ਼ਾਂ ਇਹਦੇ ਨਾਲ ਬਣ ਜਾਂਦੀਆਂ। ਦੇਖੋ ਜੀ, ਇਹ ਲੈਸ ਆਪਾਂ ਇੱਕ ਛੋਟਾ ਜਿਹਾ ਪੀਸ ਲੈਤਾ, ਇਹ ਲਾਵਾਂਗੇ ਆਪਾਂ ਸੈਂਟਰ 'ਚ। ਉਸ ਤੋਂ ਬਾਅਦ ਦੇਖੋ ਆਪਾਂ ਛੋਟੇ ਛੋਟੇ ਪੀਸ ਕੱਟਾਂਗੇ ਜੀ ਹੋਰ, ਤੇ ਉਹ ਆਪਾਂ ਸੈਂਟਰ ਦੇ ਵਿੱਚ ਨੈੱਟ ਰੱਖ ਕੇ ਤੇ ਸਾਈਡਾਂ ਤੇ ਤੇ ਉੱਪਰ ਨੀਚੇ ਇਹ ਪੀਸ ਲਾਵਾਂਗੇ। ਇਹ ਤੁਹਾਨੂੰ ਮੈਂ ਚੰਗੀ ਤਰ੍ਹਾਂ ਸਮਝਾਉਂਗੀ ਜੀ ਇਹ ਕਿਵੇਂ ਇਹ ਪੀਸ ਲਾਉਣੇ ਆ, ਕਿੰਨੇ ਕਿੰਨੇ ਲਾਉਣੇ ਆ, ਇਹ ਤੁਹਾਨੂੰ ਸਾਰਾ ਪਤਾ ਲੱਗ ਜੂ ਜੀ। ਤੁਹਾਨੂੰ ਪੂਰੀ ਵੀਡੀਓ ਤੁਸੀਂ ਦੇਖਿਓ ਤਾਂ ਜੋ ਤੁਹਾਨੂੰ ਹਰ ਇੱਕ ਚੀਜ਼ ਦੀ ਸਮਝ ਆ ਸਕੇ ਤੇ ਤੁਸੀਂ ਆਸਾਨੀ ਨਾਲ ਹੀ ਦੇਖੋ ਆਪਣੇ ਘਰ ਵਾਸਤੇ ਇਹ ਚੀਜ਼ਾਂ ਬਣਾ ਸਕੋ।
ਦੇਖੋ, ਇਹਦੇ ਵਿੱਚ ਆਪਾਂ ਛੋਟੇ ਬੱਚਿਆਂ ਦੀਆਂ ਜਿਵੇਂ ਪੈਂਟਾਂ ਹੁੰਦੀਆਂ ਜੀ, ਵੇਸਟ ਹੁੰਦੀਆਂ, ਆਪਾਂ ਉਹਨਾਂ ਤੋਂ ਕੁਝ ਵੀ ਨਹੀਂ ਬਣਾਉਂਦੇ ਹੁੰਦੇ। ਛੋਟੇ ਬੱਚਿਆਂ ਦੀਆਂ ਪੈਂਟਾਂ ਵੀ ਇਹਦੇ ਵਿੱਚ ਆਪਾਂ ਦੇਖੋ ਵਰਤ ਸਕਦੇ ਹਾਂ। ਲਓ ਜੀ, ਆਪਾਂ ਨੂੰ ਚਾਰ ਪੀਸ ਚਾਹੀਦੇ ਨੇ ਹੋਰ ਛੋਟੇ। ਦੇਖੋ, ਨੈੱਟ ਦਾ ਪੀਸ ਆਪਾਂ ਵਿਚਾਲੇ ਲੈ ਲਿਆ, ਉੱਪਰ ਨੀਚੇ ਆਪਾਂ ਪੀਸ ਲਾ ਲਏ ਜੀ। ਜਿਵੇਂ ਛੇ ਇੰਚ ਦਾ ਆਪਾਂ ਨੈੱਟ ਦਾ ਪੀਸ ਲੈਤਾ ਜੀ, ਤਿੰਨ ਇੰਚ ਇਹਦੀ ਚੌੜਾਈ ਸੀਗੀ ਤੇ ਉਸ ਤੋਂ ਬਾਅਦ ਦੇਖੋ ਉਸੇ ਹਿਸਾਬ ਨਾਲ ਆਪਾਂ ਉੱਪਰਲੇ ਪੀਸ ਲੈਣੇ ਆ। ਯਾਨੀ ਕਿ ਜਿਵੇਂ ਆਪਣੇ ਦਸ ਇੰਚ ਵਾਲਾ ਪੀਸ ਦੀ ਲੰਬਾਈ ਸੀ, ਆਪਾਂ ਇਹਦੀ ਲੰਬਾਈ ਪੂਰੀ ਕਰਨੀ ਜੀ। ਇਸੇ ਤਰ੍ਹਾਂ ਆਪਾਂ ਸਾਈਡਾਂ ਵਾਲੇ ਪੀਸ ਲੈਣੇ ਆ ਜੀ। ਸਾਈਡਾਂ ਵਾਲੇ ਪੀਸ ਲੈ ਕੇ ਜਿਵੇਂ ਤਿੰਨ ਤਿੰਨ ਇੰਚ ਦੇ ਸਾਈਡਾਂ ਵਾਲੇ ਪੀਸ ਲੈ ਲਏ। ਇੱਕ ਦੇਖੋ ਵਿਚਾਲੇ ਪੀਸ ਸੀ ਤਿੰਨ ਇੰਚ ਦਾ, ਨੌਂ ਇੰਚ ਇਹ ਹੋ ਗਈ, ਆਪਾਂ ਨੂੰ ਚਾਹੀਦੀ ਸੀ ਅੱਠ ਇੰਚ ਇਹਦੀ ਚੌੜਾਈ। ਇਸ ਕਰਕੇ ਆਪਾਂ ਵੱਧ ਘੱਟ ਪੀਸ ਹੈ ਜਿਹੜੇ ਉਹ ਫਾਲਤੂ ਕੱਟ ਦਾਂਗੇ ਜੀ। ਆਪਾਂ ਦੇਖੋ ਤੁਸੀਂ ਜਿਹੜਾ ਪੀਸ ਪਹਿਲਾਂ ਕੱਟਿਆ ਉਹਦੇ ਮੁਤਾਬਕ ਕਰਨਾ ਜੀ ਇਹ ਪੀਸ ਤਿਆਰ। ਦੇਖੋ, ਸੈਂਟਰ ਵਾਲਾ ਪੀਸ ਲੈਣਾ ਹੈ, ਫਿਰ ਇਹਦੇ ਉੱਪਰ ਨੀਚੇ ਪੀਸ ਲੈਣੇ ਹੈ, ਫਿਰ ਇਹਦੀਆਂ ਦੱਬਵੀਆਂ ਸੀਨਾਂ ਲਾਉਣੀਆਂ ਜੀ, ਫਿਰ ਤੁਸੀਂ ਸਾਈਡਾਂ ਵਾਲੇ ਪੀਸ ਲਾਉਣੇ ਹੈ, ਫਿਰ ਤੁਸੀਂ ਸੀਨਾਂ ਦੱਬਣੀਆਂ, ਬੈਠਵੀਆਂ ਸੀਨਾਂ ਲਾਉਣੀਆਂ। ਉਸ ਤੋਂ ਬਾਅਦ ਦੇਖੋ ਜੀ, ਬੈਠਵੀਂ ਸੀਨ ਲਾਉਣ ਤੋਂ ਬਾਅਦ ਫਿਰ ਆਪਣਾ ਇਹ ਪੀਸ ਪੂਰਾ ਤਿਆਰ ਹੋ ਜੂ। ਦੇਖੋ, ਹੁਣ ਆਪਾਂ ਇਹਦੀ ਲੰਬਾਈ ਮਿਣ ਕੇ ਦੇਖਦੇ ਹਾਂ ਜੀ, ਲੰਬਾਈ ਚੌੜਾਈ ਇਹਦੀ ਸਾਰੀ ਸਹੀ ਆਈ ਹੈ। ਦੇਖੋ, ਅੱਠ ਇੰਚ ਇਹਦੀ ਚੌੜਾਈ ਹੋ ਗਈ ਤੇ ਦਸ ਇੰਚ ਇਹਦੀ ਲੰਬਾਈ ਹੋ ਗਈ। ਥੋੜਾ ਮੋਟਾ ਵੱਧ ਘੱਟ ਹੋਊਗਾ ਜੀ, ਆਪਾਂ ਉੱਪਰਲਾ ਪੀਸ ਇਸ ਤਰ੍ਹਾਂ ਧਰ ਕੇ ਦੇਖ ਲਾਂਗੇ ਵਿਚਾਲੇ ਸੈਂਟਰ ਦੇ ਵਿੱਚ, ਬਰੋਬਰ ਬਰੋਬਰ ਸਾਈਡਾਂ ਤੋਂ ਅੱਧਾ ਇੰਚ ਇੱਕ ਇੰਚ ਜੋ ਵੱਧ ਹੈ ਤਾਂ ਆਪਾਂ ਉਹਨੂੰ ਦੇਖੋ ਕੱਟ ਦਾਂਗੇ। ਕੱਟ ਕੇ ਆਪਣਾ ਇਹ ਪੂਰਾ ਸੂਰਾ ਪੀਸ ਇਸ ਤਰ੍ਹਾਂ ਹੋ ਜਾਊਗਾ। ਉਸ ਤੋਂ ਬਾਅਦ ਦੇਖੋ ਜੀ, ਉੱਪਰੋਂ ਆਪਾਂ ਇਹਨੂੰ ਪੌਣੇ ਇੱਕ ਇੰਚ ਲੈ ਕੇ ਕੱਪੜਾ ਫੋਲਡ ਕਰਨਾ ਹੈਗਾ। ਅੱਧਾ ਇੰਚ ਕਰ ਲਈਏ, ਪੌਣਾ ਇੰਚ ਕਰ ਲਈਏ, ਦੇਖੋ ਆਪਾਂ ਉਸ ਹਿਸਾਬ ਨਾਲ ਇਹਨੂੰ ਫੋਲਡ ਕਰ ਦਾਂਗੇ। ਫੋਲਡ ਕਰਨ ਤੋਂ ਬਾਅਦ ਜੀ ਆਪਾਂ ਪਹਿਲਾਂ ਇਹਦੇ ਉੱਤੇ ਦੇਖੋ ਸੂਈਆਂ ਲਾ ਲੈਂਦੇ ਹਾਂ ਦੋ, ਤਾਂ ਜੋ ਇਹ ਖੜ ਜੇ। ਮੈਂ ਦੇਖੋ ਜੀ ਤੁਹਾਨੂੰ ਚੰਗੀ ਤਰ੍ਹਾਂ ਸਮਝਾਉਣ ਦੀ ਕੋਸ਼ਿਸ਼ ਕਰਦੀ ਹੁੰਦੀ ਹਾਂ ਤਾਂ ਜੋ ਆਪਣੀਆਂ ਭੈਣਾਂ ਨੂੰ ਚੰਗੀ ਤਰ੍ਹਾਂ ਸਮਝ ਵੀ ਆ ਜੇ ਤੇ ਚੰਗੀ ਤਰ੍ਹਾਂ ਉਹ ਇਹ ਚੀਜ਼ ਆਪਣੀ ਬਣਾ ਵੀ ਸਕਣ। ਲਓ ਜੀ, ਦੇਖੋ ਆਪਾਂ ਸੂਈਆਂ ਲਾਤੀਆਂ। ਮੈਨੂੰ ਸੂਈਆਂ ਮੈਂ ਲੱਭਣ ਲੱਗ ਗਈ ਜੀ, ਪਹਿਲਾਂ ਮੈਂ ਸੂਈਆਂ ਕੱਢੀਆਂ ਨਹੀਂ ਸੀ ਇਸ ਕਰਕੇ। ਲਓ ਜੀ, ਹੁਣ ਦੇਖੋ ਆਪਾਂ ਦੋ ਸੂਈਆਂ ਸਾਈਡਾਂ ਤੇ ਲਾਤੀਆਂ, ਇੱਕ ਸੂਈ ਆਪਾਂ ਥੱਲੇ ਵੀ ਲਾ ਸਕਦੇ ਹਾਂ, ਨਹੀਂ ਤਾਂ ਦੋ ਸੂਈਆਂ ਨਾਲ ਹੀ ਦੇਖੋ ਚੰਗੀ ਤਰ੍ਹਾਂ ਖੜ ਜਾਣਾ। ਉਸ ਤੋਂ ਬਾਅਦ ਜੀ ਆਪਾਂ ਡੇਢ ਇੰਚ ਚੌੜਾ, ਡੇਢ ਇੰਚ ਲੰਬਾ ਇਸ ਤਰ੍ਹਾਂ ਇੱਕ ਬਾਕਸ ਦਾ ਨਿਸ਼ਾਨ ਲਾਵਾਂਗੇ ਜੀ। ਉਸ ਤੋਂ ਬਾਅਦ ਆਪਾਂ ਦੇਖੋ ਇਹ ਕੱਪੜਾ ਕਟਿੰਗ ਕਰਾਂਗੇ। ਜੇ ਆਪਾਂ ਵੱਡਾ ਬਣਾ ਰਹੇ ਹਾਂ ਜੀ, ਉਸ ਦੇ ਹਿਸਾਬ ਨਾਲ ਆਪਾਂ ਤਿੰਨ ਇੰਚ, ਢਾਈ ਇੰਚ ਆਪਾਂ ਉਸ ਹਿਸਾਬ ਨਾਲ ਨੀਚੋਂ ਕੱਟ ਸਕਦੇ ਹਾਂ। ਜਿਸ ਹਿਸਾਬ ਨਾਲ ਆਪਾਂ ਇਹ ਪੀਸ ਬਣਾ ਰਹੇ ਹਾਂ ਜੀ, ਉਸੇ ਹਿਸਾਬ ਨਾਲ ਆਪਾਂ ਡੇਢ ਇੰਚ ਲੈਤਾ। ਦੇਖੋ, ਡੇਢ ਇੰਚ ਚੌੜਾ, ਡੇਢ ਇੰਚ ਲੰਬਾ।
ਹੁਣ ਆਪਾਂ ਤਿੰਨੇ ਸਾਈਡਾਂ ਤੇ ਸਿਲਾਈ ਕਰਾਂਗੇ ਜੀ। ਦੋਨੇ ਸਾਈਡਾਂ ਹੋ ਗਈਆਂ ਤੇ ਇੱਕ ਨੀਚੇ ਵਾਲਾ ਪੀਸ ਹੋ ਗਿਆ ਜੀ। ਦੇਖੋ, ਉਸ ਤੋਂ ਬਾਅਦ ਸੀਨਾ ਵੱਜ ਗਈਆਂ ਜੀ। ਸੀਨਾ ਵੱਜਣ ਤੋਂ ਬਾਅਦ ਆਪਾਂ ਜਿਹੜਾ ਟੱਕ ਲਾਏ ਸੀ ਜੀ, ਸੈਂਟਰ ਵਾਲੀ ਸੀਨ ਨੂੰ ਲੈ ਕੇ ਤੇ ਨੀਚੇ ਵਾਲੀ ਸੀਨ ਨੂੰ ਲੈ ਕੇ ਸੈਂਟਰ ਦੇ ਵਿਚਾਲੇ ਫਿਰ ਆਪਾਂ ਇਹਨੂੰ ਸੀਨ ਲਾਵਾਂਗੇ। ਦੋਨੇ ਆਪਾਂ ਇਹਦੀਆਂ ਸਾਈਡਾਂ ਇਸ ਤਰ੍ਹਾਂ ਸੀ ਲਾਂਗੇ ਜੀ। ਸੀਨ ਲਾਉਣ ਤੋਂ ਬਾਅਦ ਦੇਖੋ ਜੀ, ਇਹ ਇਸ ਤਰ੍ਹਾਂ ਬਣ ਗਿਆ। ਨੀਚੋਂ ਇਹਦਾ ਇੱਕ ਵੇਸ ਤਿਆਰ ਹੋ ਗਿਆ ਜੀ। ਇਹਦੀ ਨੀਚੋਂ ਬਹੁਤ ਸੋਹਣੀ ਸ਼ੇਪ ਬਣੀ ਹੈ। ਤੇ ਹੁਣ ਦੇਖੋ ਆਪਣਾ ਇਹ ਮੈਂ ਤੁਹਾਨੂੰ ਖੋਲ ਕੇ ਦਿਖਾ ਦਿੰਨੀ ਆ ਜੀ। ਇਹ ਸਹੀ ਕਰਕੇ ਆਪਾਂ ਇਹਨੂੰ ਖੂੰਜੇ ਤੇ ਆਪਾਂ ਦੇਖੋ ਜੀ, ਇਸ ਤਰ੍ਹਾਂ ਇੱਕ ਬਣ ਗਿਆ। ਉੱਪਰ ਆਪਾਂ ਲਾਵਾਂਗੇ ਜੀ ਇਹਦੇ ਵੈਲਕਰੋ। ਦੇਖੋ, ਨੀਚੇ ਦੀ ਕਿੰਨੀ ਸੋਹਣੀ ਸ਼ੇਪ ਬਣੀ ਹੈ ਜੀ। ਉੱਤੇ ਆਪਾਂ ਵੈਲਕਰੋ ਲਾਵਾਂਗੇ। ਵੈਲਕਰੋ ਦੇਖੋ ਜੀ, ਇਹ ਵੀ ਬਹੁਤ ਸਸਤੀ ਪੱਟੀ ਮਿਲ ਜਾਂਦੀ ਹੈ। ਦੋ ਇਹਦੇ ਵਿੱਚ ਕਲਰ ਮਿਲਦੇ ਆ, ਇੱਕ ਵਾਈਟ ਤੇ ਇੱਕ ਬਲੈਕ। ਜਿੰਨਾ ਆਪਣਾ ਉੱਪਰਲਾ ਪੀਸ ਤਿਆਰ ਹੈ ਜੀ, ਉਸ ਹਿਸਾਬ ਨਾਲ ਇਹ ਆਪਾਂ ਪੂਰੇ ਤੇ ਲਗਾਵਾਂਗੇ ਤੇ ਇੱਕ ਨੀਚੇ ਵਾਲੀ ਸਾਈਡ ਲਗਾਵਾਂਗੇ ਜੀ, ਇੱਕ ਆਪਾਂ ਉੱਪਰਲੀ ਸਾਈਡ ਲਗਾਵਾਂਗੇ ਅੰਦਰਲੇ ਪਾਸੇ। ਦੇਖੋ, ਆਪਾਂ ਘੁਮਾਉਂਦੇ ਹੋਏ ਸਾਈਡਾਂ ਤੋਂ ਉੱਪਰ ਨੀਚੇ ਸੀਨਾ ਲਾ ਕੇ ਜੀ ਇਸ ਤਰ੍ਹਾਂ ਆਪਾਂ ਦੋਨੇ ਪੀਸ ਹੈਗੇ ਆ ਜਿਹੜੇ ਤਿਆਰ ਕਰ ਲਾਂਗੇ। ਇਹਦੇ ਨਾਲ ਦੇਖੋ ਆਪਣਾ ਇੱਕ ਬਹੁਤ ਹੀ ਵਧੀਆ ਕਿਚਨ ਆਰਗੇਨਾਈਜ਼ਰ ਬਣ ਕੇ ਤਿਆਰ ਹੋ ਜਾਊਗਾ, ਜਿਹੜਾ ਕਿ ਆਪਣਾ ਬਹੁਤ ਹੀ ਕੰਮ ਆਊਗਾ ਜੀ। ਇਹ ਆਪਾਂ ਤੁਹਾਨੂੰ ਦੋ ਤਰ੍ਹਾਂ ਦੇ ਬਣਾ ਕੇ ਦਿਖਾਵਾਂਗੇ ਜੀ। ਇੱਕ ਆਪਾਂ ਬਣਾਵਾਂਗੇ ਨੈੱਟ ਵਾਲਾ ਤੇ ਇੱਕ ਆਪਾਂ ਬਣਾਵਾਂਗੇ ਟਰਾਂਸਪੇਰੈਂਟ ਸ਼ੀਟ ਵਾਲਾ। ਦੇਖੋ, ਇਹ ਆਪਾਂ ਨੈੱਟ ਵਾਲਾ ਬਣਾਇਆ ਜੀ ਤੇ ਦੂਸਰਾ ਬਣਾਵਾਂਗੇ ਆਪਾਂ ਟਰਾਂਸਪੇਰੈਂਟ ਸ਼ੀਟ ਵਾਲਾ। ਦੋਨੇ ਮੈਂ ਤੁਹਾਨੂੰ ਵਰਤ ਕੇ ਵੀ ਦਿਖਾਉਂਗੀ ਜੀ, ਦੋਨਾਂ ਦੇ ਵੱਖਰੇ ਵੱਖਰੇ ਆਪਾਂ ਨੂੰ ਫਾਇਦੇ ਹੋਣਗੇ। ਦੇਖੋ ਜੀ, ਇਸੇ ਤਰ੍ਹਾਂ ਆਪਾਂ ਦੂਸਰਾ ਪੀਸ ਲੈਤਾ, ਆਪਣੇ ਛੋਟੇ ਜਿਹੇ ਪੀਸ ਦੇ ਵਿੱਚੋਂ ਇੱਕ ਦੋ ਆਪਣੇ ਬਣ ਕੇ ਆਰਗੇਨਾਈਜ਼ਰ ਤਿਆਰ ਹੋ ਜਾਣਗੇ। ਇਸੇ ਤਰ੍ਹਾਂ ਦੇਖੋ ਜੀ, ਮੈਂ ਉਹ ਦਸ ਦਾ ਪੀਸ ਲੈਤਾ ਸੀ, ਇਹ ਆਪਾਂ ਲਵਾਂਗੇ ਗਿਆਰਾਂ ਦਾ। ਜਿਸ ਹਿਸਾਬ ਨਾਲ ਆਪਣੇ ਕੋਲੇ ਪੀਸ ਆਪਾਂ ਖਰਾਬ ਨਹੀਂ ਕਰਦੇ, ਆਪਾਂ ਪੂਰਾ ਦੇਖ ਲਿਆ ਜਿੰਨਾ ਦੇਖੋ ਇਹਦਾ ਹੈਗਾ ਜੀ ਆਪਣੇ ਕੋਲੇ ਪੀਸ, ਆਪਾਂ ਓਨਾ ਹੀ ਲੈ ਲਾਂਗੇ। ਗਿਆਰਾਂ ਇੰਚ ਇਹਦੀ ਲੰਬਾਈ ਹੈ ਜੀ। ਤੇ ਉਸ ਤੋਂ ਬਾਅਦ ਆਪਾਂ ਤੁਹਾਨੂੰ ਚੌੜਾਈ ਮਿਣ ਕੇ ਦਿਖਾ ਦਿੰਦੇ ਹਾਂ। ਚੌੜਾਈ ਤਕਰੀਬਨ ਇਹਦੀ ਸਾਢੇ ਕੁ ਅੱਠ ਇੰਚ ਹੈ ਜੀ। ਚੌੜਾਈ ਓਨੀ ਹੈ ਤੇ ਲੰਬਾਈ ਜ਼ਰੂਰ ਥੋੜ੍ਹੀ ਜਿਹੀ ਵੱਧ ਹੈ ਜੀ ਬਸ ਇਹਦੀ। ਲਓ ਜੀ, ਇਹ ਵੀ ਆਪਾਂ ਉਸੇ ਤਰ੍ਹਾਂ ਬਣਾਵਾਂਗੇ। ਦੇਖੋ, ਇਹ ਆਪਾਂ ਸੈਂਟਰ, ਉਹਦੇ ਸੈਂਟਰ 'ਚ ਆਪਾਂ ਨੈੱਟ ਲਾਈ ਸੀ, ਇਹਦੇ ਸੈਂਟਰ ਦੇ ਵਿੱਚ ਆਪਾਂ ਟਰਾਂਸਪੇਰੈਂਟ ਸ਼ੀਟ ਲਾਵਾਂਗੇ ਜੀ। ਉਹ ਵੀ ਆਪਾਂ ਨੂੰ ਆਸਾਨੀ ਦੇ ਨਾਲ ਹੀ ਮਾਰਕੀਟ 'ਚੋਂ ਮਿਲ ਜਾਂਦੀ ਹੈ। ਅਕਸਰ ਦੇਖੋ ਮੈਂ ਇਹੋ ਜਿਹੀਆਂ ਚੀਜ਼ਾਂ ਲਿਆ ਕੇ ਰੱਖਦੀ ਹਾਂ, ਕਿਉਂਕਿ ਆਪਾਂ ਨੂੰ ਅਕਸਰ ਕੁਛ ਨਾ ਕੁਛ ਬਣਾਉਣ ਵਾਸਤੇ ਚਾਹੀਦੀਆਂ ਹੁੰਦੀਆਂ ਹੈਗੀਆਂ। ਜਿਵੇਂ ਆਪਾਂ ਇਹ ਬੈਗ ਬਣਾਉਂਦੇ ਹਾਂ, ਬੈਗ ਵਿੱਚ ਵੀ ਇਹ ਟਰਾਂਸਪੇਰੈਂਟ ਸ਼ੀਟ ਲੱਗਦੀ ਹੈ। ਮੈਂ ਪਹਿਲਾਂ ਵੀ ਇੱਕ ਦੋ ਬੈਗ ਬਣਾਏ ਹੋਏ ਆ, ਦੇਖੋ ਉਹਦੇ ਵਿੱਚ ਆਪਾਂ ਇਹ ਵਰਤਿਆ ਵੀ ਹੋਇਆ ਜੀ। ਇਸ ਤਰ੍ਹਾਂ ਆਪਾਂ ਛੋਟਾ ਜਿਹਾ ਪੀਸ ਲਵਾਂਗੇ ਜੀ, ਜਿੰਨਾ ਕਿ ਆਪਾਂ ਨੈੱਟ ਦਾ ਪੀਸ ਲੈਤਾ ਸੀਗਾ।
ਜਿਵੇਂ ਦੇਖੋ ਪੰਜ ਕੁ ਇੰਚ, ਚਾਰ ਕੁ ਇੰਚ ਆਪਾਂ ਚੌੜਾ ਲੈ ਲਿਆ ਜੀ, ਉਹੀ ਪੰਜ ਛੇ ਇੰਚ ਆਪਾਂ ਲੰਬਾ ਲੈ ਲਾਂਗੇ। ਛੋਟਾ ਜਿਹਾ ਆਪਾਂ ਪੀਸ ਲਵਾਂਗੇ ਜੀ। ਇਸੇ ਤਰ੍ਹਾਂ ਆਪਾਂ ਹੋਰ ਪੀਸ ਕੱਟ ਕੇ ਇਹਦੇ ਆਲੇ ਦੁਆਲੇ ਇਸ ਤਰ੍ਹਾਂ ਹੀ ਲਗਾਵਾਂਗੇ। ਇੱਕ ਵਾਰ ਆਪਾਂ ਦੇਖੋ, ਮੈਂ ਤੁਹਾਨੂੰ ਮਿਣ ਕੇ ਵੀ ਦਿਖਾ ਦਿੰਦੀ ਹਾਂ ਜੀ ਇਹ ਕਿੰਨਾ ਕੁ ਹੈ। ਉਸੇ ਹਿਸਾਬ ਨਾਲ ਦੇਖੋ ਆਪਾਂ ਇਹਦੀ ਲੰਬਾਈ, ਇਹਦੀ ਚੌੜਾਈ, ਜਿੰਨਾ ਕਿ ਪਹਿਲਾਂ ਵਾਲਾ ਪੀਸ ਕੱਟਿਆ ਜੀ, ਪੱਟੀਆਂ ਉਸ ਹਿਸਾਬ ਨਾਲ ਲੱਗਦੀਆਂ ਦੇਖੋ, ਕਿਉਂਕਿ ਆਪਾਂ ਓਡਾ ਹੀ ਪੀਸ ਤਿਆਰ ਕਰਨਾ ਹੁੰਦਾ। ਦੇਖੋ ਉੱਪਰ ਨੀਚੇ ਆਪਾਂ ਪਹਿਲਾਂ ਇਹਦੇ ਟਰਾਂਸਪੇਰੈਂਟ ਸ਼ੀਟ ਦੇ ਪੀਸ ਲਾਵਾਂਗੇ। ਜਿਵੇਂ ਮੈਂ ਤਿੰਨ ਕੁ ਇੰਚ ਦਾ ਲਾਵਾਂਗੇ ਜੀ। ਦੇਖੋ ਆਪਣਾ ਇਹ ਜਿਵੇਂ ਛੇ ਕੁ ਇੰਚ ਦਾ ਇਹਦੀ ਹੈਗੀ ਹੈ ਲੰਬਾਈ, ਤਿੰਨ ਤਿੰਨ ਕੁ ਇੰਚ ਦੇ ਆਪਾਂ ਅਲੱਗ ਤੋਂ ਲਾ ਦਾਂਗੇ। ਦੇਖੋ ਪੀਸ ਇਹਦੇ ਵੱਧ ਘੱਟ ਹੁੰਦਾ ਤਾਂ ਉਹ ਆਪਾਂ ਦੇਖੋ ਬਾਅਦ ਵਿੱਚ ਵੀ ਕੱਟ ਸਕਦੇ ਹਾਂ। ਦੇਖੋ ਅਕਸਰ ਆਪਾਂ ਕੋਸ਼ਿਸ਼ ਕਰਦੇ ਹੁੰਦੇ ਹਾਂ ਜੀ ਕਿ ਆਪਣੀ ਭੈਣਾਂ ਨੂੰ ਆਪਾਂ ਕੋਈ ਕੰਮ ਦੀ ਚੀਜ਼ ਬਣਾ ਕੇ ਦਿਖਾਈਏ, ਤਾਂ ਜੋ ਆਪਣੀਆਂ ਭੈਣਾਂ ਖੁਦ ਵੀ ਬਣਾ ਸਕਣ ਅਤੇ ਆਪਣੇ ਘਰ ਵਾਸਤੇ ਬਣਾ ਸਕਣ ਜੀ ਅਤੇ ਵਰਤ ਸਕਣ। ਲਓ ਜੀ, ਇਸ ਤਰ੍ਹਾਂ ਦੇਖੋ ਆਪਾਂ ਇੱਕ ਪੀਸ ਦੇ ਵਿੱਚੋਂ ਦੋ ਪੀਸ ਕਰਾਂਗੇ। ਪਹਿਲਾਂ ਆਪਾਂ ਸਾਈਡਾਂ ਵਾਲੀਆਂ ਜਿਹੜੀਆਂ ਸੀਨਾਂ ਲੱਗੀਆਂ ਨੇ ਉੱਥੋਂ ਹਟਾ ਦਾਂਗੇ। ਉਸ ਤੋਂ ਬਾਅਦ ਇੱਕ ਪੀਸ ਲੈ ਲਾਂਗੇ ਜੀ, ਸੈਂਟਰ ਚੋਂ ਕੱਟ ਕੇ ਇਹਦੇ ਦੋ ਪੀਸ ਹੋ ਜਾਣਗੇ। ਉੱਪਰ ਨੀਚੇ ਲਾ ਕੇ ਇਹਦੀ ਲੈਂਥ ਪਹਿਲਾਂ ਵਾਲੇ ਪੀਸ ਜਿੰਨੀ ਹੋ ਜਾਊਗੀ ਤਿਆਰ। ਦੇਖੋ ਉਸ ਤੋਂ ਬਾਅਦ ਆਪਾਂ ਸਾਈਡਾਂ ਵਾਲੇ ਪੀਸ ਲਾ ਦਾਂਗੇ ਜੀ। ਲਓ ਜੀ, ਦੇਖੋ ਇਸ ਤਰ੍ਹਾਂ ਇਹ ਪੀਸ ਲਾਉਣੇ ਆ। ਉਸ ਤੋਂ ਬਾਅਦ ਆਪਾਂ ਇਹਨੂੰ ਮਿਣ ਲੈਣਾ ਜੀ, ਇਹਦੇ ਜਿੰਨਾ ਆਪਾਂ ਦੂਸਰਾ ਪੀਸ ਤਿਆਰ ਕਰਾਂਗੇ ਲੰਬੇ ਵਾਲਾ, ਜਿਹੜਾ ਕਿ ਆਪਾਂ ਸਾਈਡਾਂ ਤੇ ਲਾਵਾਂਗੇ। ਇਹਦੇ ਵਿੱਚੋਂ ਹੀ ਦੇਖੋ ਦੋ ਪੀਸ ਹੋ ਜਾਣੇ ਨੇਗੇ, ਉਹ ਵੀ ਆਪਾਂ ਸਾਈਡਾਂ ਤੇ ਲਾਵਾਂਗੇ ਜੀ। ਦੇਖੋ ਜੀਨ ਦੀਆਂ ਪੈਂਟਾਂ ਹੁੰਦੀਆਂ ਜੀ, ਸਿੱਟਣ ਨੂੰ ਵੀ ਜੀਅ ਨਹੀਂ ਕਰਦਾ, ਜਾਂ ਆਪਾਂ ਇਹਦੇ ਉੱਤੋਂ ਕੁਛ ਨਾ ਕੁਛ ਬਣਾ ਲਈਏ ਤਾਂ ਚਲੋ ਦੇਖੋ ਆਪਾਂ ਨੂੰ ਆਪਣੇ ਕੰਮ ਆਉਣ ਵਾਲੀ ਚੀਜ਼ ਬਣ ਜਾਂਦੀ ਹੈ। ਅਤੇ ਵੇਸਟ ਪੈਂਟਾਂ ਤੋਂ ਆਪਾਂ ਦੇਖੋ ਇਹ ਬਣਾ ਸਕਦੇ ਹਾਂ ਜੀ, ਨਹੀਂ ਤਾਂ ਪੈਂਟਾਂ ਦੇਖੋ ਆਪਾਂ ਵੇਸਟ ਹੀ ਕਰਕੇ ਸਿੱਟ ਦਿੰਦੇ ਆਂਗੇ। ਲਓ ਜੀ, ਦੋ ਪੀਸ ਆਪਾਂ ਕੱਟ ਲੈਤੇ ਹੈ ਤੇ ਹੁਣ ਆਪਾਂ ਸਾਈਡਾਂ ਤੇ ਇਹਨੂੰ ਲਗਾਵਾਂਗੇ ਜੀ। ਲਓ ਜੀ, ਸਾਈਡਾਂ ਤੇ ਲਾ ਕੇ ਦੇਖੋ ਆਪਾਂ ਇਹ ਪੀਸ ਤਿਆਰ ਕਰ ਲਾਂਗੇ ਜੀ ਇਹਦੇ ਮੁਤਾਬਕ। ਇਸੇ ਤਰ੍ਹਾਂ ਆਪਾਂ ਇਹਨਾਂ ਨੂੰ ਹੁਣ ਸੀ ਲੈਂਦੇ ਹਾਂ। ਪਹਿਲਾਂ ਉੱਪਰ ਨੀਚੇ ਵਾਲੇ ਪੀਸ ਸੀਵਾਂਗੇ, ਉਸ ਤੋਂ ਬਾਅਦ ਦੇਖੋ ਉਹਦੀਆਂ ਬੈਠਵੀਆਂ ਸੀਨਾਂ ਲਾਵਾਂਗੇ। ਮੈਂ ਤੁਹਾਨੂੰ ਇੱਕ ਵਾਰ ਮਸ਼ੀਨ ਤੇ ਲਾ ਕੇ ਦਿਖਾਉਂਦੀ ਹਾਂ ਜੀ ਇਹ ਵਾਲੇ ਸਾਰੇ ਪੀਸ, ਤਾਂ ਜੋ ਤੁਹਾਨੂੰ ਚੰਗੀ ਤਰ੍ਹਾਂ ਸਮਝ ਆ ਜੇ ਤੇ ਤੁਸੀਂ ਆਸਾਨੀ ਨਾਲ ਹੀ ਬਣਾ ਸਕੋ।
ਦੇਖੋ, ਜਿਵੇਂ ਕੱਲ੍ਹ ਆਪਾਂ ਟੇਬਲ ਦੀ ਕਵਰ ਬਣਾ ਕੇ ਦਿਖਾਇਆ ਸੀ ਜੀ, ਸਾਰੀਆਂ ਭੈਣਾਂ ਨੂੰ ਉਹ ਬਹੁਤ ਪਸੰਦ ਆਇਆ ਅਤੇ ਸਾਰੀਆਂ ਭੈਣਾਂ ਨੇ ਮੈਨੂੰ ਬਹੁਤ ਵਧੀਆ ਕਮੈਂਟ ਕੀਤੇ। ਅਤੇ ਦੇਖੋ, ਇਸੇ ਤਰ੍ਹਾਂ ਆਪਾਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ ਆਪਣੀਆਂ ਭੈਣਾਂ ਦਾ। ਇਸੇ ਤਰ੍ਹਾਂ ਮੈਨੂੰ ਹਰ ਇੱਕ ਵੀਡੀਓ 'ਚ ਕਮੈਂਟ ਕਰਕੇ ਪਲੀਜ਼ ਜ਼ਰੂਰ ਦੱਸਿਆ ਕਰੋ। ਕਮੈਂਟ ਕਰਨ ਦੇ ਨਾਲ ਦੇਖੋ ਆਪਾਂ ਨੂੰ ਹੌਸਲਾ ਮਿਲਦਾ ਜੀ ਅਤੇ ਆਪਣਾ ਮਨ ਹੁੰਦਾ ਕਿ ਆਪਣਾ ਆਪਾਂ ਆਪਣੀਆਂ ਭੈਣਾਂ ਨੂੰ ਹੋਰ ਵੀ ਵਧੀਆ ਵਧੀਆ ਚੀਜ਼ਾਂ ਬਣਾਉਣੀਆਂ ਸਿਖਾਈਏ। ਪਲੀਜ਼ ਹਰ ਇੱਕ ਵੀਡੀਓ 'ਤੇ ਕਮੈਂਟ ਜ਼ਰੂਰ ਕਰਿਆ ਕਰੋ ਜੀ, ਲਾਈਕ ਵੀ ਕਰਿਆ ਕਰੋ ਅਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖੋ ਤਾਂ ਜੋ ਹਰ ਇੱਕ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ, ਹਰ ਇੱਕ ਚੀਜ਼ ਤੁਸੀਂ ਦੇਖ ਸਕੋ ਅਤੇ ਤੁਸੀਂ ਆਪਣੇ ਘਰ ਵਿੱਚ ਬਣਾ ਸਕੋ, ਵਰਤ ਸਕੋ। ਲਓ ਜੀ, ਦੇਖੋ ਆਪਾਂ ਇਸ ਤਰ੍ਹਾਂ ਇਹਦੀਆਂ ਸੀਨਾਂ ਲਗਾ ਦਾਂਗੇ। ਹੁਣ ਆਪਾਂ ਦੇਖੋ ਜੇ ਨਾਲ ਦੀ ਨਾਲ ਆਪਾਂ ਦੱਬਵੀਆਂ ਸੀਨਾਂ ਲਾਈ ਜਾਂਦੇ ਹਾਂ ਇਹਦੇ ਉੱਤੇ। ਦੱਬਵੀਆਂ ਸੀਨਾਂ ਨਾਲ ਨਾਲ ਦੇਖੋ ਜੀ, ਬਹੁਤ ਬੈਠਵੀਂ ਸੀਨ ਲਾਉਣ ਨਾਲ ਨਾ ਮਤਲਬ ਕਿ ਸਾਰਾ ਇਹਦਾ ਖੜਿਆ ਜਿਹਾ ਨਹੀਂ ਰਹਿੰਦਾ, ਇਹ ਪੀਸ ਸਾਰਾ ਸੈਟਿੰਗ ਹੋ ਜਾਂਦੀ ਹੈਗੀ, ਬੈਠ ਜੇ ਜਾਂਦਾ ਨੀਚੇ। ਲਓ ਜੀ, ਦੇਖੋ ਇਹ ਆਪਣਾ ਪੀਸ ਬਣ ਕੇ ਤਿਆਰ ਹੋ ਗਿਆ ਸਾਰਾ। ਇਸੇ ਤਰ੍ਹਾਂ ਹੁਣ ਆਪਾਂ ਦੂਜੇ ਪੀਸ ਦੇ ਨਾਲ ਇਹਨੂੰ ਅਟੈਚ ਕਰਾਂਗੇ। ਦੇਖੋ, ਇਹ ਉਹ ਆਪਾਂ ਪਹਿਲਾਂ ਫੋਲਡ ਕਰਤਾ ਸੀ ਜੀ ਉੱਪਰਲਾ, ਇਹ ਆਪਾਂ ਨਾਲ ਦੀ ਨਾਲ ਫੋਲਡ ਕਰ ਦਾਂਗੇ। ਵੱਧ ਘੱਟ ਪੀਸ ਆਪਾਂ ਕਟਿੰਗ ਕਰ ਦਾਂਗੇ। ਇਸੇ ਤਰ੍ਹਾਂ ਦੇਖੋ ਆਪਾਂ ਸਾਈਡਾਂ ਵਾਲੇ ਇਹਦੇ ਖੂੰਜਿਆਂ ਕੋਲੋਂ ਕਟਿੰਗ ਕਰਾਂਗੇ ਜੀ ਡੇਢ ਡੇਢ ਇੰਚ ਦੀ। ਇਸੇ ਤਰ੍ਹਾਂ ਦੇਖੋ ਆਪਾਂ ਸੂਈਆਂ ਲਾ ਕੇ ਪਹਿਲਾਂ ਖੜਾ ਦਿੰਨੇ ਆਂਗੇ ਤਾਂ ਆਪਾਂ ਨੂੰ ਹਿੱਲੇ ਜੁੱਲੇ ਨਾ, ਸੀਨ ਲਾਉਣੀ ਬਹੁਤ ਸੌਖੀ ਹੋ ਜਾਂਦੀ ਹੈ। ਡੇਢ ਡੇਢ ਇੰਚ ਦੇ ਨਿਸ਼ਾਨ ਲਾਵਾਂਗੇ ਜੀ, ਡੇਢ ਇੰਚ ਚੌੜਾ ਅਤੇ ਡੇਢ ਇੰਚ ਲੰਬਾ। ਉਸੇ ਤਰ੍ਹਾਂ ਆਪਾਂ ਕਟਿੰਗ ਕਰਾਂਗੇ ਜੀ। ਕਟਿੰਗ ਕਰਨ ਤੋਂ ਬਾਅਦ ਨੀਚੇ ਵਾਲੀ ਸੀ ਸਾਈਡਾਂ ਆਪਾਂ ਫਿਰ ਜੋੜ ਦਾਂਗੇ। ਬਣਾ ਕੇ ਦੇਖਿਓ ਜ਼ਰੂਰ ਪਲੀਜ਼, ਇਹ ਬਹੁਤ ਵਧੀਆ ਚੀਜ਼ ਬਣੂਗੀ ਜੀ, ਤੁਹਾਨੂੰ ਬਹੁਤ ਪਸੰਦ ਆਊਗੀ, ਕਿਉਂਕਿ ਇਹਦੇ ਵਿੱਚ ਆਪਾਂ ਕੋਈ ਵੀ ਚੀਜ਼ ਪਾ ਕੇ ਦੇਖੋ ਫਰਿੱਜ 'ਚ ਸਾਂਭ ਸਕਦੇ ਹਾਂ ਅਤੇ ਬਾਹਰ ਸਾਂਭ ਸਕਦੇ ਹਾਂ ਜੀ। ਇਹਦੇ ਵਿੱਚ ਆਪਾਂ ਨੂੰ ਬਹੁਤ ਹੀ ਵਧੀਆ ਰਹਿੰਦਾ ਜੀ, ਕਿਉਂਕਿ ਜੀਨ ਦੀ ਪੈਂਟ ਹੈ। ਦੇਖੋ ਵੈਸੇ ਵੀ ਜੀਨ ਦੀ ਪੈਂਟ ਥੋੜ੍ਹੀ ਜਿਹੀ ਖੜ੍ਹੀ ਖੜ੍ਹੀ ਰਹਿੰਦੀ ਹੈ। ਲਓ ਜੀ, ਤਿੰਨੇ ਸੀਨਾਂ ਮਾਰਨ ਤੋਂ ਬਾਅਦ, ਸਾਈਡਾਂ ਵਾਲੀਆਂ ਅਤੇ ਥੱਲੇ ਵਾਲੀ ਨੀਚੇ ਵਾਲੀ ਸੀਨ ਮਾਰਨ ਤੋਂ ਬਾਅਦ, ਉਸ ਤੋਂ ਬਾਅਦ ਦੇਖੋ ਆਪਾਂ ਇਹ ਵਾਲੀਆਂ ਸੀਨਾਂ ਮਾਰ ਲਈਆਂ ਜੀ। ਉਸ ਤੋਂ ਬਾਅਦ ਆਪਾਂ ਇਹਨੂੰ ਪਲਟਾ ਕੇ ਸਿੱਧਾ ਕਰ ਲਾਂਗੇ। ਸਿੱਧਾ ਕਰਨ ਤੋਂ ਬਾਅਦ ਦੇਖੋ ਆਪਾਂ ਉੱਪਰੋਂ ਫੋਲਡ ਕਰਾਂਗੇ। ਇਹ ਤੁਸੀਂ ਫੋਲਡ ਪਹਿਲਾਂ ਵੀ ਕਰ ਸਕਦੇ ਹੋ ਅਤੇ ਬਾਅਦ 'ਚ ਵੀ ਕਰ ਸਕਦੇ ਹੋ ਜੀ, ਇਸ ਤਰ੍ਹਾਂ ਜਿਵੇਂ ਕਿ ਹੁਣ ਆਪਾਂ ਕਰਕੇ ਕਰਾਂਗੇ। ਦੇਖੋ ਇਸੇ ਤਰ੍ਹਾਂ ਆਪਾਂ ਅੱਧਾ ਅੱਧਾ ਇੰਚ, ਪੌਣਾ ਪੌਣਾ ਇੰਚ ਇਹਨੂੰ ਫੋਲਡ ਕਰ ਦਾਂਗੇ। ਉਸ ਤੋਂ ਬਾਅਦ ਦੇਖੋ ਇਹਦੇ ਉੱਤੇ ਆਪਾਂ ਵੈਲਕਰੋ ਲਾਵਾਂਗੇ ਜੀ। ਇਹਦੇ ਉੱਤੇ ਆਪਾਂ ਕੋਈ ਬਟਨ ਵਗੈਰਾ ਨਹੀਂ ਲਾ ਸਕਦੇ ਜਾਂ ਫਿਰ ਆਪਾਂ ਜਿੱਪ ਵਗੈਰਾ ਲਾ ਸਕਦੇ ਹਾਂ ਜੀ। ਜਿੱਪ ਨਾਲੋਂ ਦੇਖੋ ਇਹ ਚੀਜ਼ ਬਹੁਤ ਸਸਤੀ ਪੈਂਦੀ ਹੈ, ਵੈਲਕਰੋ ਜਿਹੜਾ ਹੈਗਾ, ਅਤੇ ਇਹਦੇ ਨਾਲ ਵੀ ਸਾਰਾ ਚੰਗੀ ਤਰ੍ਹਾਂ ਕਵਰ ਹੋ ਜਾਂਦਾ। ਅਤੇ ਜਾਂ ਫਿਰ ਤੁਸੀਂ ਦੇਖੋ ਇਹਦੇ ਵਿੱਚ ਕੋਈ ਡੋਰੀ ਵਗੈਰਾ ਵੀ ਪਾ ਸਕਦੇ ਹੋਗੇ। ਜੇ ਤੁਹਾਡੇ ਕੋਲ ਇਹ ਵੈਲਕਰੋ ਨਹੀਂ ਹੈਗਾ ਤਾਂ ਦੇਖੋ ਆਪਾਂ ਫੋਲਡ ਕਰਕੇ ਇੱਕ ਸਾਈਡ 'ਤੇ ਟੱਕ ਲਾ ਕੇ ਆਪਾਂ ਇਹਦੇ ਵਿੱਚ ਡੋਰੀ ਵੀ ਪਾ ਸਕਦੇ ਹਾਂ ਜੀ।
ਲਓ ਜੀ, ਦੋਨੇ ਆਪਣੇ ਜਿਹੜੇ ਹੈਗੇ ਆ ਜੀ ਇਹ ਬਾਕਸ ਬਣ ਕੇ ਤਿਆਰ ਹੋ ਗਏ ਤੇ ਹੁਣ ਮੈਂ ਤੁਹਾਨੂੰ ਵਰਤ ਕੇ ਦਿਖਾਉਣੀ ਆ ਕਿ ਆਪਾਂ ਇਹਨੂੰ ਕਿਵੇਂ ਵਰਤ ਸਕਦੇ ਹਾਂ ਆਪਣੀ ਕਿਚਨ ਦੇ ਵਿੱਚ। ਲਓ ਜੀ, ਦੋਨੇ ਬੈਗ ਆਪਾਂ ਬਣਾ ਕੇ ਤਿਆਰ ਕਰ ਲਏ ਰਾਸ਼ਨ ਪਾਉਣ ਦੇ ਲਈ। ਹੁਣ ਆਪਾਂ ਤੁਹਾਨੂੰ ਰਾਸ਼ਨ ਪਾ ਕੇ ਦਿਖਾਉਂਦੇ ਹਾਂ ਕਿ ਕੀ ਆਪਾਂ ਇਹਦੇ ਵਿੱਚ ਕੀ ਕੀ ਕੁਛ ਪਾ ਸਕਦੇ ਹਾਂ ਜੀ। ਦੇਖੋ, ਆਪਾਂ ਇਹਦੇ ਵਿੱਚ ਕੋਈ ਵੀ ਦਾਲ ਪਾ ਸਕਦੇ ਹਾਂ ਜੀ। ਮੈਂ ਤੁਹਾਨੂੰ ਪਾ ਕੇ ਵੀ ਦਿਖਾ ਦਿੰਦੀ ਹਾਂ। ਅਕਸਰ ਦੇਖੋ ਜਿਵੇਂ ਬੂੰਦੀ ਹੁੰਦੀ ਹੈ ਜੀ, ਆਪਾਂ ਇਹਨੂੰ ਡੱਬਿਆਂ ਦੇ ਵਿੱਚ ਬੰਦ ਕਰਕੇ ਧਰ ਦਿੰਦੇ ਹਾਂ, ਤਕਰੀਬਨ ਇਹਦੇ ਵਿੱਚ ਨਾ ਸਮੈਲ ਮਾਰਨ ਲੱਗ ਜਾਂਦੀ ਹੈ। ਦੇਖੋ, ਇਹਦੇ ਮੂਹਰੇ ਜਾਲੀ ਲੱਗੀ ਹੈ ਜੀ, ਇਹਦੇ ਵਿੱਚੋਂ ਹਵਾ ਕ੍ਰੋਸ ਹੋਊਗੀ। ਇਹ ਚੀਜ਼ਾਂ ਆਪਾਂ ਇਹਦੇ ਵਿੱਚ ਪਾ ਸਕਦੇ ਹਾਂ, ਜਿਵੇਂ ਚਨੇ ਹੁੰਦੇ ਆ। ਦੇਖੋ, ਗਰਮੀਆਂ ਦੇ ਵਿੱਚ ਬਹੁਤ ਜ਼ਿਆਦਾ ਗਰਮੀ ਪੈਣ ਕਰਕੇ ਦੇਖੋ ਇਹ ਚੀਜ਼ਾਂ ਸਾਰੀਆਂ ਆਪਣੀਆਂ ਇਹਨਾਂ ਨੂੰ ਲੱਗ ਜਾਂਦਾ ਜੀ। ਲੱਗਣ ਕਰਕੇ ਆਪਾਂ ਇਹ ਚੀਜ਼ਾਂ ਵਿੱਚ ਪਾ ਕੇ ਰੱਖੀਏ ਤਾਂ ਦੇਖੋ ਆਪਾਂ ਇਹਨੂੰ ਫਰਿੱਜ 'ਚ ਵੀ ਇੱਕ ਸਾਈਡ 'ਤੇ ਰੱਖ ਸਕਦੇ ਹਾਂ ਜੀ, ਅਤੇ ਨਾ ਇਹਦੇ ਵਿੱਚੋਂ ਚੀਜ਼ ਡੁੱਲੂਗੀ। ਅਤੇ ਦੇਖੋ ਜਿਹੜਾ ਆਪਾਂ ਜਾਲੀ ਵਾਲੀ ਹੈ ਉਹਦੇ ਵਿੱਚੋਂ ਹਵਾ ਕ੍ਰੋਸ ਹੁੰਦੀ ਰਹੂਗੀ। ਜਿਹੜਾ ਆਪਾਂ ਦੇਖੋ ਟਰਾਂਸਪੇਰੈਂਟ ਸ਼ੀਟ ਲਾਈ ਹੈ ਜੀ, ਉਹਦੇ ਵਿੱਚੋਂ ਆਪਾਂ ਨੂੰ ਇਹ ਫਾਇਦਾ ਹੁੰਦਾ ਕਿ ਆਪਾਂ ਨੂੰ ਹਰ ਇੱਕ ਚੀਜ਼ ਨਜ਼ਰ ਆਉਂਦੀ ਰਹਿੰਦੀ ਹੈ। ਕਈ ਵਾਰ ਕੀ ਹੁੰਦਾ, ਦੇਖੋ ਆਪਾਂ ਚੀਜ਼ਾਂ ਧਰ ਕੇ ਭੁੱਲ ਜਾਂਦੇ ਹਾਂ ਅਤੇ ਆਪਾਂ ਸਾਰੇ ਡੱਬੇ ਖੋਲ੍ਹਦੇ ਹਾਂ ਅਤੇ ਇਹਦੇ ਵਿੱਚੋਂ ਦੇਖੋ ਆਪਾਂ ਨੂੰ ਦੂਰੋਂ ਹੀ ਪਤਾ ਲੱਗ ਜਾਂਦਾ ਜੀ ਕਿਹੜੀ ਚੀਜ਼ ਕਿਹਦੇ ਵਿੱਚ ਪਾਈ ਹੈ। ਦੇਖੋ, ਆਪਾਂ ਤੁਹਾਨੂੰ ਪੁੱਠਾ ਸਿੱਧਾ ਕਰਕੇ ਦਿਖਾ ਦਿੰਦੇ ਹਾਂ ਜੀ, ਕੋਈ ਵੀ ਚੀਜ਼ ਇਹਦੇ ਵਿੱਚੋਂ ਨਹੀਂ ਡਿੱਗੂਗੀ ਅਤੇ ਹਰ ਇੱਕ ਚੀਜ਼ ਇਹਦੇ ਵਿੱਚ ਬਹੁਤ ਹੀ ਵਧੀਆ ਰਹਿੰਦੀ ਹੈ ਜੀ। ਆਪਾਂ ਨੂੰ ਦੂਰੋਂ ਪਤਾ ਚੱਲ ਜਾਂਦਾ ਕਿ ਇਹ ਚੀਜ਼ ਇਹਦੇ ਵਿੱਚ ਪਾਈ ਹੈ। ਦੇਖੋ, ਮੈਂ ਬੂੰਦੀ ਪਾ ਕੇ ਦਿਖਾਈ ਹੈ ਜੀ ਤੁਹਾਨੂੰ ਆਹ ਨੈੱਟ ਵਾਲੇ ਆਰਗੇਨਾਈਜ਼ਰ ਦੇ ਵਿੱਚ। ਲਓ ਜੀ, ਦੇਖੋ ਆਪਾਂ ਤੁਹਾਨੂੰ ਪੁੱਠਾ ਕਰਕੇ ਦਿਖਾ ਦਿੰਦੇ ਹਾਂ, ਬਿਲਕੁਲ ਇਹਦੇ ਵਿੱਚੋਂ ਕੋਈ ਵੀ ਬੂੰਦੀ ਦਾ ਦਾਣਾ ਬਾਹਰ ਨਹੀਂ ਆਊਗਾ। ਦੇਖੋ, ਇਹਦੇ ਵਿੱਚ ਆਪਾਂ ਚਾਵਲ, ਸੂਜੀ, ਮੈਦਾ ਕੁਛ ਵੀ ਪਾ ਕੇ ਫਰਿੱਜ 'ਚ ਰੱਖ ਸਕਦੇ ਹਾਂ ਜੀ। ਜੇ ਫਰਿੱਜ 'ਚ ਆਪਾਂ ਚੀਜ਼ਾਂ ਰੱਖਦੇ ਹਾਂ, ਦੇਖੋ ਡੱਬਿਆਂ 'ਚ ਪਾ ਕੇ, ਡੱਬੇ ਫਰਿੱਜ ਵਿੱਚ ਨਹੀਂ ਰੱਖੇ ਜਾਂਦੇ, ਇਹ ਆਪਣੇ ਬਹੁਤ ਹੀ ਬੈਸਟ ਰਹਿੰਦੇ ਨੇ ਜੀ। ਚੀਜ਼ਾਂ ਪਾ ਕੇ ਫਰਿੱਜ ਵਿੱਚ ਆਪਾਂ ਦੇਖੋ ਘੱਟ ਸਪੇਸ ਦੇ ਵਿੱਚ ਆਪਾਂ ਆਪਣੀਆਂ ਚੀਜ਼ਾਂ ਕਾਫੀ ਸਾਰੀਆਂ ਫਰਿੱਜ ਦੇ ਵਿੱਚ ਸਟੋਰ ਕਰ ਸਕਦੇ ਹਾਂ। ਬਹੁਤ ਹੀ ਵਧੀਆ ਜੀ, ਤੁਸੀਂ ਜ਼ਰੂਰ ਬਣਾ ਕੇ ਦੇਖਿਓ। ਵੀਡੀਓ ਵਧੀਆ ਲੱਗੀ ਤਾਂ ਲਾਈਕ ਵੀ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਕੱਲ੍ਹ ਵੀ ਦੇਖੋ ਤੁਸੀਂ ਟੇਬਲ ਵਾਲੀ ਵੀਡੀਓ ਤੇ ਬਹੁਤ ਸੋਹਣੇ ਕਮੈਂਟ ਕੀਤੇ ਸੀ ਆਪਣੀਆਂ ਭੈਣਾਂ ਨੇ, ਇਸੇ ਤਰ੍ਹਾਂ ਇਸ ਤੇ ਵੀ ਕਮੈਂਟ ਜ਼ਰੂਰ ਕਰਕੇ ਦੱਸਿਆ ਕਰੋ। ਜੇ ਤੁਹਾਨੂੰ ਨਹੀਂ ਵੀ ਸਮਝ ਆਉਂਦੀ ਤਾਂ ਵੀ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ, ਆਪਾਂ ਤੁਹਾਨੂੰ ਜ਼ਰੂਰ ਚੰਗੀ ਤਰ੍ਹਾਂ ਸਮਝਾਇਆ ਕਰਾਂਗੇ। ਤੇ ਇੱਕ ਦੇਖੋ ਮਨਪ੍ਰੀਤ ਭੈਣ ਸੀ ਭੁੱਲਰ, ਤੇ ਉਹਨੇ ਵੀ ਆਪਾਂ ਨੂੰ ਬਹੁਤ ਵਧੀਆ ਕਮੈਂਟ ਕੀਤਾ ਸੀ। Thank you ਭੈਣ, ਤੇਰਾ ਬਹੁਤ ਬਹੁਤ ਧੰਨਵਾਦ।